ਇੰਡੀਆ ਇੱਕ ਲੋਕਤੰਤਰ, ਭਾਰਤ ਇੱਕ ਦੁਨੀਆ ਦਾ ਕਹਿੰਦੇ ਸਭ ਤੋਂ ਵੱਡਾ ਲੋਕਤੰਤਰ ਹੈ। ਇਹ ਮਿੱਥ ਆ ਜਿਹੜਾ, ਇਹ ਭੁਲੇਖਾ, ਇਸ ਨੂੰ ਤੋੜਨ ਦੀ ਲੋੜ ਹੈ। ਜੇ ਵੋਟਾਂ ਪਾਉਣ ਦੇ ਨਾਲ ਲੋਕਤੰਤਰ ਹੁੰਦਾ, ਫਿਰ ਤਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੀ ਉੱਨੀ ਸੌ ਸੈਂਤੀ ਚ ਭਾਰਤ ਲੋਕਤੰਤਰ ਬਣ ਗਿਆ ਸੀ। ਗੱਲ ਕਲੀਅਰ ਹੋ ਗਈ ਕਿ ਭਾਰਤ ਇੱਕ ਲੋਕਤੰਤਰ ਆ, ਲੋਕਤੰਤਰ ਆ, ਲੋਕਤੰਤਰ ਤਾਂ ਉੱਨੀ ਸੌ ਸੈਂਤੀ ਚ ਬਣ ਗਿਆ ਸੀ, ਪਰ ਇਹ ਲੋਕਤੰਤਰ ਕਿਹੋ ਜਿਹਾ? ਇਹਦਾ ਮਤਲਬ ਹੈ ਕਿ ਜਿਹੜਾ ਸਭ ਤੋਂ ਵੱਡਾ ਭੁਲੇਖਾ ਨਾ, ਉਹ ਹੈ ਲੋਕ ਸਭਾ 'ਚ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਾਂਦੇ ਨੇ, ਲੋਕ ਚੁਣਦੇ ਨੇ, ਵੋਟਾਂ ਪਾਉਂਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਲੋਕਾਂ ਨੇ ਚੁਣਿਆ, ਪਾਰਲੀਮੈਂਟ ਮੈਂਬਰ ਬਣਿਆ, ਪਰ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਸਿਮਰਨਜੀਤ ਸਿੰਘ ਮਾਨ ਤਿੰਨ ਵਾਰ ਪਾਰਲੀਮੈਂਟ ਮੈਂਬਰ ਬਣ ਚੁੱਕੇ ਨੇ। ਹੋਰ ਕਿੰਨੇ ਹੀ ਮਤਲਬ ਪਾਰਲੀਮੈਂਟ ਮੈਂਬਰ ਬਣੇ ਨੇ ਵੋਟਾਂ ਦੇ ਨਾਲ, ਲੋਕਾਂ ਨੇ ਚੁਣਿਆ, ਕਹਿਣ ਦਾ ਮਤਲਬ। ਪਰ ਕੀ ਪਾਰਲੀਮੈਂਟ ਮੈਂਬਰ ਦੇ ਹੱਥ ਦੇ ਵਿੱਚ ਕੋਈ ਤਾਕਤ ਹੁੰਦੀ ਹੈ? ਕੀ ਉਹਨਾਂ ਨੇ ਉਸ ਤਾਕਤ ਦਾ ਇਸਤੇਮਾਲ ਕੀਤਾ? ਬਹੁਤੇ ਲੋਕ ਕਹਿੰਦੇ ਨੇ ਕਿ ਉਹਨਾਂ ਨੇ ਤਾਕਤ ਦਾ ਇਸਤੇਮਾਲ ਨਹੀਂ ਕੀਤਾ। ਉਹ ਲੋਕ ਕਹਿੰਦੇ ਨੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਕਿ ਲੋਕਤੰਤਰ ਅਸਲ ਦੇ ਵਿੱਚ ਹੈ ਕੀ ਆ, ਭਾਰਤ ਕੀ ਇੱਕ ਲੋਕਤੰਤਰ ਹੈ, ਕਿ ਉਸ ਦੇ ਉਸ ਭਾਰਤ ਦੇ ਵਿੱਚ ਲੋਕਾਂ ਵੱਲੋਂ ਜਿਹੜੇ ਲੋਕ ਚੁਣੇ ਜਾਂਦੇ ਨੇ, ਕੀ ਇੰਡੀਅਨ ਕਨਸਟੀਟਿਊਸ਼ਨ ਉਹਨਾਂ ਨੂੰ ਤਾਕਤ ਅਜਿਹੀ ਕੋਈ ਦਿੰਦਾ ਕਿ ਆਪਣੇ ਪਿੰਡ ਦੇ ਵਿੱਚੋਂ ਨਲਕਾ ਵੀ ਲਵਾ ਸਕਣ ਬਿਨਾਂ ਸਟੇਟ ਦੀ ਮਰਜ਼ੀ ਤੋਂ? ਇਸ ਤੋਂ ਬਾਅਦ ਇਹ ਕਾਨੂੰਨ ਅਸੀਂ ਦੇਖਦੇ ਹਾਂ ਕਿ ਇਹ ਕਾਨੂੰਨ ਬਣਾਉਂਦੇ ਨੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਨੇ, ਜਿਹੜੇ ਜਿੰਨੇ ਵੀ ਕਾਨੂੰਨ ਨੇ, ਸਾਨੂੰ ਲੱਗਦਾ ਕਿ ਇਹ ਕਾਨੂੰਨ ਬਣਾਉਂਦੇ ਨੇ। ਤੇ ਕਾਨੂੰਨ ਇਹ ਤਾਂ ਬਣਦਾ ਜੇ ਰਾਜ ਸਭਾ ਪਾਸ ਕਰੇ। ਪਹਿਲਾਂ ਪਾਰਲੀਮੈਂਟ 'ਚ ਥੱਲੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਾਨੂੰਨ ਤੇ ਸਹੀ ਪਾਉਂਦੇ ਨੇ। ਕਾਨੂੰਨ ਤਾਂ ਲਿਖਿਆ ਜਾਂਦਾ ਜਿਹੜੇ ਸੈਕਟਰੀ ਲੈਵਲ ਦੇ ਬੰਦੇ ਹੁੰਦੇ ਨੇ, ਪਾਰਲੀਮੈਂਟ ਮੈਂਬਰਾਂ ਤੋਂ ਸਹੀ ਪਵਾਉਂਦੇ ਨੇ। ਪਾਰਲੀਮੈਂਟ ਮੈਂਬਰਾਂ ਨੂੰ ਇੱਲ ਦਾ ਕੁੱਕੜ ਨਹੀਂ ਆਉਂਦਾ ਹੁੰਦਾ ਕਿਸੇ ਕਾਨੂੰਨ ਬਾਰੇ, ਨਾ ਉਹਨਾਂ ਨੂੰ ਲੋਕਾਂ ਦੇ ਹੱਕਾਂ ਬਾਰੇ ਪਤਾ, ਨਾ ਉਹਨਾਂ ਨੂੰ ਲੋਕਾਂ ਦੇ ਹੱਕਾਂ ਨੂੰ ਬਚਾਉਣ ਬਾਰੇ ਪਤਾ ਹੁੰਦਾ। ਸੋ ਕਾਨੂੰਨ ਕੋਈ ਹੋਰ ਲਿਖਦਾ, ਉਹਦੇ ਤੇ ਦਸਤਖਤ ਜਿਹੜੇ ਕਰਵਾਏ ਜਾਂਦੇ ਨੇ ਉਹ ਪਾਰਲੀਮੈਂਟ ਦੇ ਮੈਂਬਰਾਂ ਦੇ ਕਰਾਏ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਬਹੁਮਤ ਹਾਸਲ ਹੋ ਜਾਂਦਾ ਉਸ ਕਾਨੂੰਨ ਨੂੰ, ਫਿਰ ਮਤਲਬ ਵੋਟਾਂ ਪਵਾਈਆਂ ਜਾਂਦੀਆਂ ਨੇ। ਜਦੋਂ ਬਹੁਮਤ ਮਿਲ ਜਾਂਦਾ ਉਸ ਕਾਨੂੰਨ ਦੇ ਹੱਕ ਦੇ ਵਿੱਚ, ਉਸ ਨੂੰ ਫਿਰ ਰਾਜ ਸਭਾ ਦੇ ਵਿੱਚ ਭੇਜ ਦਿੱਤਾ ਜਾਂਦਾ। ਰਾਜ ਸਭਾ ਦੇ ਮੈਂਬਰ ਜੇ ਨਾ ਕਰਦੇ ਨੇ ਉਸ ਕਾਨੂੰਨ ਨੂੰ, ਫਿਰ ਉਹ ਕਾਨੂੰਨ ਬਣ ਨਹੀਂ ਸਕਦਾ। ਪਰ ਰਾਜ ਸਭਾ ਦੇ ਮੈਂਬਰ ਕੌਣ ਹੁੰਦੇ ਨੇ? ਉਹ ਲੋਕਾਂ ਵੱਲੋਂ ਚੁਣੇ ਹੋਏ ਨਹੀਂ ਹੁੰਦੇ ਹੈਗੇ, ਲੋਕ ਨਹੀਂ ਚੁਣਦੇ ਉਹਨਾਂ ਨੂੰ। ਉਹਨਾਂ ਨੂੰ ਪੋਲੀਟੀਕਲ ਇੱਕ ਧਾਰਾ ਹੁੰਦੀ ਆ, ਉਹ ਚੁਣ ਕੇ ਰਾਜ ਸਭਾ ਦੇ ਵਿੱਚ ਬਿਠਾਉਂਦੀ ਆ, ਲੋਕਾਂ ਦੇ ਸਿਰ ਤੇ ਬਿਠਾ ਦਿੰਦੀ ਆ ਉਹਨਾਂ ਨੂੰ। ਤੇ ਇਹ ਰਾਜ ਸਭਾ ਦੇ ਮੈਂਬਰ ਲੋਕ ਸਭਾ ਮੈਂਬਰਾਂ ਵੱਲੋਂ ਪਾਸ ਹੋਏ ਕਾਨੂੰਨ ਨੂੰ ਅੱਗੋਂ ਰੱਦ ਵੀ ਕਰ ਸਕਦੇ ਨੇ, ਪਾਸ ਵੀ ਕਰ ਸਕਦੇ ਨੇ। ਇਹ ਆਪਣੇ ਆਪ ਦੇ ਵਿੱਚ ਧੋਖਾ, ਇਹ ਪ੍ਰਚਾਰ ਆ ਇੱਕ ਪ੍ਰਚਾਰ ਸਭ ਤੋਂ ਵੱਡਾ ਉਹਨਾਂ ਨੇ ਦਿੱਤਾ ਹੋਇਆ ਦਲਿਤਾਂ ਨੂੰ। ਦਲਿਤਾਂ ਦੇ ਮੋਢੇ ਤੇ ਰੱਖ ਕੇ ਜਿਹੜਾ ਬ੍ਰਾਹਮਣ, ਉਹ ਇਹ ਪ੍ਰਚਾਰ ਕਰਨ ਦੇ ਵਿੱਚ ਕਾਮਯਾਬ ਹੋਇਆ ਕਿ ਹਾਂ, ਇਹ ਲੋਕ ਰਾਜ ਹੈ।